ਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਧੰਨਵਾਦ। ਕੱਲ੍ਹ ਅਸੀਂ ਉੱਥੋਂ ਇਲੈਕਸ਼ਨ ਰਿਜ਼ਲਟ ਜਦੋਂ ਨਿਕਲੇ ਹੈ, ਮੇਰੇ ਖਿਆਲ ਨਾਲ ਕਾਫੀ ਵਾਰਡ ਵਾਸੀ ਉੱਥੇ ਹੀ ਸੀਗੇ ਜ਼ਿਆਦਾਤਰ ਜਿਹੜੇ, ਕਿਉਂਕਿ ਉਹ ਸਾਡਾ ਇਲੈਕਸ਼ਨ ਹੀ ਉਹ ਲੜ ਰਹੇ ਸੀ। ਇਸ ਕਰਕੇ ਉਹ ਅੱਧੇ ਤੋਂ ਜ਼ਿਆਦਾ ਵਾਰਡ ਵਾਸੀ ਉਸੇ ਰੋਡ ਦੇ, ਐਬਿਸ ਵਾਲੀ ਰੋਡ ਹੈ ਜਿਹੜੀ ਮੇਨ, ਉੱਥੇ ਸੀਗੇ। ਉੱਥੋਂ ਪੈਦਲ ਹੀ ਅਸੀਂ ਆਪਣੇ ਜਿਹੜੇ ਏਰੀਏ ਕੁਛ X block, Y block, A block, B block, C block, Devnagar, ਫਿਰ ਰਾਤੀ 11 ਨੰਬਰ ਗਲੀ, ਮਤਲਬ ਇਹ ਸਾਰੇ ਏਰੀਏ ਦੇ ਵਿੱਚ ਤਾਂ ਕੱਲ੍ਹ ਹੀ ਉਹ ਨਾਲ ਉਹਨਾਂ ਦੇ ਗਏ ਆ, ਉਹਨਾਂ ਦਾ ਧੰਨਵਾਦ ਕੀਤਾ, ਕਿਉਂਕਿ ਇਹ ਜਿਹੜੀ ਜਿੱਤ ਜਿਹੜੀ ਮਿਲੀ ਹੈ ਨਾ, ਇਹ ਸਾਰੀ ਇੱਕ ਨਾ ਕੰਬਾਈਨਡ ਐਫਰਟ ਨਾਲ ਹੈ ਵੀ ਉਹ ਸਾਰਿਆਂ ਨੇ ਮਦਦ ਕੀਤੀ, ਜਿਹਦੇ ਕਰਕੇ ਜਿੱਤ ਪ੍ਰਾਪਤ ਹੋਈ ਹੈ।
ਤੇ ਤੁਸੀਂ ਪਹਿਲੇ ਵਾਰਡ ਦੀ ਸੇਵਾ ਕਰ ਰਹੇ ਹੋ, ਹੁਣ ਕਿਸ ਤਰ੍ਹਾਂ ਦੇ ਜਿਹੜੇ ਸੇਵਾ ਦੇ ਜਿਹੜੇ ਕੰਮ ਪਹਿਲ ਦੇ ਆਧਾਰ ਤੇ ਕਰਾਓਗੇ?
ਨਹੀਂ, ਅਸੀਂ ਸਵੇਰ ਦੇ ਦੋਨੋਂ ਹਸਬੈਂਡ ਵਾਈਫ ਆਏ ਹੋਏ ਆ ਜੀ। 9 ਵਜੇ ਆਫਿਸ ਆ ਗਿਆ ਸੀ ਮੈਂ। ਉਹ ਇੱਕ ਦੋ ਜਗ੍ਹਾ ਜਾਣਾ ਸੀ ਜਿੱਥੇ ਧਾਰਮਿਕ ਸਥਾਨਾਂ 'ਤੇ ਕੋਈ, ਉੱਥੋਂ ਆਸ਼ੀਰਵਾਦ ਪ੍ਰਾਪਤ ਕਰਕੇ ਫਿਰ ਉਹ ਵੀ ਆਪਣੀ ਡਿਊਟੀ 'ਤੇ ਹੈ। ਇਹ ਵਾਰਡ ਦੇ ਵਿੱਚ ਅੱਜ ਦੇ ਦੋ ਪ੍ਰੋਗਰਾਮ ਪਹਿਲਾਂ ਹੀ ਸੀਗੇ, ਇੱਕ ਜਗ੍ਹਾ ਮੈਂ ਜਾਇਆ, ਇੱਕ ਜਗ੍ਹਾ ਉਹ ਜਾਇਆ ਸੀ।
ਤੇ ਹੁਣ ਕਿਹੜੀ ਜਗ੍ਹਾ ਤੁਹਾਡਾ ਦਫ਼ਤਰ ਜਿਹੜਾ ਖੁੱਲ੍ਹਿਆ ਤੇ ਕਿੰਨੇ ਤੋਂ ਕਿੰਨੇ ਖੁੱਲ੍ਹਿਆ ਕਰੂਗਾ ਪਬਲਿਕ ਦੇ ਲਈ?
ਦਫ਼ਤਰ ਤਾਂ ਇਹ ਵੈਸੇ ਸਾਰਾ ਦਿਨ ਹੀ ਖੁੱਲ੍ਹਦਾ। ਸਿਟਿੰਗ ਟਾਈਮਸ ਜੋ ਹੈਗੇ ਆ, ਉਹ ਕਦੋਂ ਇਹਨੇ ਬੈਠਣਾ, ਮੈਂ ਵੱਲੋਂ ਇੱਕੋ ਹੀ ਗੱਲ ਹੈ, ਉਹ ਤਾਂ ਪਬਲਿਕਲੀ ਜ਼ਰੂਰੀ ਨਹੀਂ ਹੈ ਕਿ ਆਫਿਸ 'ਚ ਬੈਠਣ ਨਾਲ ਕੰਮ ਹੁੰਦੇ ਆ। ਪਹਿਲਾਂ ਵੀ ਜਿਹੜਾ ਦਫ਼ਤਰ ਹੈ, ਮੈਂ ਸੀਨੀਅਰ ਸਿਟੀਜ਼ਨ ਹੋਮ ਬੈਠਦੇ ਸੀ ਜਿੱਦਾਂ, ਲੇਕਿਨ ਮੈਂ ਹਮੇਸ਼ਾ ਲੋਕਾਂ ਦੇ ਘਰਾਂ ਦੇ ਬਾਹਰ ਜਿਹੜੀ ਕੁਰਸੀ ਲੱਗੀ ਹੈ, ਬੈਂਚ ਲੱਗਿਆ, ਕੋਈ ਮੰਜੀ ਪਈ ਹੈ, ਆਪਾਂ ਤਾਂ ਉੱਥੇ ਹੀ ਬੈਠ ਕੇ ਕੰਮ ਪੁੱਛਿਆ ਅਤੇ ਉਹੀ ਕੀਤਾ। ਅਤੇ ਉਹ ਇਸੇ ਕਰਕੇ ਲੋਕਾਂ ਨੂੰ ਪਤਾ ਕਿ ਸ਼ਾਹ ਕੌਣ ਹੈ, ਕੰਮ ਕਰੇਗਾ ਜਾਂ ਨਹੀਂ ਕਰੇਗਾ। ਜਿਹੜਾ ਦਫ਼ਤਰ ਦੇ ਗੇੜੇ ਵਾਲਾ ਕੰਮ ਸੀਗਾ ਵੀ ਦਫ਼ਤਰ ਆਓ, ਕੰਪਲੇਂਟ ਨੋਟ ਕਰਾਓ, ਫਿਰ ਅਸੀਂ ਭੇਜਾਂਗੇ, ਫਿਰ ਬੰਦਾ ਆਏਗਾ।
ਵੀ ਕਹਿ ਸਕਦੇ ਦਫ਼ਤਰ ਆਪ ਦੀ ਦਫ਼ਤਰ ਬਣ ਕੇ ਲੋਕਾਂ ਦੇ ਘਰੇ ਜਾਓਗੇ।
ਸਰਕਾਰ ਆਪਕੇ ਦੁਆਰ।